ਐਂਗਰ ਬੇਸਿਕਲੀ ਕੋਈ ਇੰਨੀ ਮਾੜੀ ਚੀਜ਼ ਨਹੀਂ ਹੈਗੀ। ਐਂਗਰ ਤੁਹਾਨੂੰ ਤੁਹਾਡੇ ਹੱਕਾਂ ਲਈ ਖੜ੍ਹਾ ਕਰਨਾ ਸਿਖਾਉਂਦਾ ਆ। ਮਤਲਬ ਜਦੋਂ ਤੁਸੀਂ ਇੱਕ ਚੰਗੇ ਬੰਦੇ ਹੋ, ਉਹਦੇ ਵਾਸਤੇ ਕਹਿ ਰਿਹਾ। ਮਾੜੇ ਬੰਦੇ ਦੇ ਹੱਥ 'ਚ ਤਾਂ ਮਤਲਬ ਦੁੱਧ ਵੀ ਜ਼ਹਿਰ ਬਣ ਜਾਂਦਾ ਹੈ। ਚੰਗੇ ਬੰਦੇ ਵਾਸਤੇ anger is not bad. Anger ਜਦੋਂ ਤੁਸੀਂ ਉਹਨੂੰ ਮੋਡੀਫਾਈ ਕਰਦੇ ਹੋ ਤੇ he will be creative, the anger will be creative, ਹੈ ਨਾ? ਤੇ ਹੀ, ਸ਼ੀ, ਇਟ ਤੇ ਬਾਅਦ ਦੀ ਗੱਲ। Anger will be very very creative because ਉਹ ਇੱਕ ਐਨਰਜੀ ਹੈ, ਇੱਕ ਪਾਵਰ ਹੈ ਜਿਹਨੂੰ ਤੁਸੀਂ ਕ੍ਰੀਏਟਿਵ ਕਰ ਸਕਦੇ ਹੋ। ਤੇ ਦੂਜਾ, ਇੰਨੀ ਮਾੜੀ ਚੀਜ਼ ਨਹੀਂ ਹੈਗੀ। ਐਂਗਰ ਸਿਰਫ ਤੁਹਾਨੂੰ ਇਹ ਦੱਸਦਾ ਆ ਕਿ ਜਦੋਂ ਤੁਸੀਂ, when you are a good one, ਤੇ ਐਂਗਰ ਸਿਰਫ ਤੁਹਾਨੂੰ ਇਹ ਦੱਸਦਾ ਆ ਕਿ ਇਹ ਫਲਾਣਾ ਫਲਾਣਾ ਬੰਦਾ ਬਈ ਤੈਨੂੰ ਲਾਈਟਲੀ ਲੈ ਰਿਹਾ ਜਾਂ ਤੈਨੂੰ ਬਹੁਤ ਮਤਲਬ ਅੰਡਰ ਐਸਟੀਮੇਟ ਕਰਕੇ ਗਿਣ ਰਿਹਾ, ਤੇ ਇਹਨੂੰ ਤੈਨੂੰ ਦੱਸਣਾ ਪਏਗਾ ਵੀ ਤੂੰ ਕੌਣ ਹੈ। So it's very natural thing, ਇਹ ਮਾੜਾ ਨਹੀਂ ਹੈਗਾ। ਪਰ ਉਹ ਤਾਂ ਚਲੋ ਮਾੜੇ ਬੰਦੇ ਦੇ ਹੱਥ 'ਚ ਤਾਂ ਕੋਈ ਵੀ ਚੀਜ਼, ਚੰਗੀ ਚੀਜ਼ ਵੀ ਮਾੜੀ ਹੋ ਜਾਂਦੀ ਹੈ। ਪਰ ਜਿਹੜੇ ਚੰਗੇ ਹੈ, ਉਹਨਾਂ ਵਾਸਤੇ anger is a medicine, it's very very useful. You can modify it and you can create lot.